Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਅੱਜ 39ਵੀਂ ਬਰਸੀ ਆ। ਸੋ ਬਰਸੀ ਤੇ ਅੱਜ ਦੋ ਸਟੇਜਾਂ ਲੱਗੀਆਂ ਨੇ ਲੌਂਗੋਵਾਲ 'ਚ। ਇੱਕ ਸਟੇਜ ਆ ਸ਼੍ਰੋਮਣੀ ਅਕਾਲੀ ਦਲ ਦੀ, ਜਿੱਥੇ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਪੂਰੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚੀ ਆ, ਤੇ ਦੂਜੀ ਸਟੇਜ ਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ, ਉਹ ਸਟੇਜ ਸਾਡੇ ਪਿੱਛੇ ਮੌਜੂਦ ਆ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਸਟੇਜ ਲਗਾਤਾਰ ਜਾਰੀ ਆ, ਲਗਾਤਾਰ ਚੱਲ ਰਹੀ ਆ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਵੱਡੇ ਲੀਡਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਇੱਥੇ ਪਹੁੰਚੇ ਹੋਏ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹੁੰਚੇ ਹੋਏ ਨੇ, ਬੀਬੀ ਜਗੀਰ ਕੌਰ ਪਹੁੰਚੇ ਨੇ। ਸੋ ਲਗਾਤਾਰ ਸਟੇਜ ਨੂੰ ਸੰਬੋਧਨ ਕਰ ਰਹੇ ਨੇ। ਤਸਵੀਰਾਂ ਲੌਂਗੋਵਾਲ ਦੀਆਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਦੋ ਸਟੇਜਾਂ, ਵੱਡੀਆਂ ਸਟੇਜਾਂ ਦੋ ਲੱਗੀਆਂ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਦੂਜੀ ਸਟੇਜ ਲੱਗੀ ਆ। ਪਰਮਿੰਦਰ ਸਿੰਘ ਢੀਂਡਸਾ, ਜਾਣੀ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸਾਰੇ ਆਗੂ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੌਂਗੋਵਾਲ ਦੀਆਂ। ਲੌਂਗੋਵਾਲ ਦੇ ਵਿੱਚ ਤੁਹਾਨੂੰ ਇਹ ਵੀ ਜਾਣਕਾਰੀ ਦਿੰਦੇ ਹਾਂ ਕਿ ਪਰਮਿੰਦਰ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ। ਸੋ ਲਗਾਤਾਰ ਜਿਹੜੇ ਹੋਰ ਵੱਡੇ ਬੀਬੀ ਜਗੀਰ ਕੌਰ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੋ ਵੱਡੇ ਇਕੱਠ ਹੋਏ ਨੇ ਦੋਨਾਂ ਰੈਲੀਆਂ ਦੇ ਵਿੱਚ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਇੱਥੇ ਮੌਜੂਦ ਨੇ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਜਾਣੀ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਬਾਗੀ ਧੜਾ ਬਣਿਆ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਨੇ ਇੱਕ ਵੱਡੀ ਕਾਰਵਾਈ ਕੀਤੀ, ਵੱਡੇ ਆਗੂਆਂ ਨੂੰ, ਵੱਡੇ ਲੀਡਰਾਂ ਨੂੰ ਬਾਹਰ ਕੀਤਾ। ਬਾਹਰ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਅਸੀਂ ਚਲਾਵਾਂਗੇ, ਸ਼੍ਰੋਮਣੀ ਅਕਾਲੀ ਦਲ 'ਚ ਸੁਧਾਰ ਕੀਤਾ ਜਾਵੇਗਾ। ਸੋ ਅੱਜ ਦੋ ਵੱਡੀਆਂ ਰੈਲੀਆਂ, ਦੋ ਵੱਡੀਆਂ ਰੈਲੀਆਂ ਦੇ ਵਿੱਚ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਵੱਡਾ ਝਟਕਾ ਵੀ ਲੱਗਿਆ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਕੋਰ ਕਮੇਟੀ ਆਗੂ ਨੇ, ਕੋਰ ਕਮੇਟੀ ਮੈਂਬਰ ਨੇ, ਜਾਣੀ ਕਿ ਬਲਦੇਵ ਸਿੰਘ ਮਾਨ, ਬਲਦੇਵ ਸਿੰਘ ਮਾਨ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ 'ਚ ਸ਼ਾਮਲ ਹੋਏ ਨੇ ਅਤੇ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਨੇ ਤੇਜਾ ਸਿੰਘ ਕਮਾਲਪੁਰ। ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ। ਤੇਜਾ ਸਿੰਘ ਕਮਾਲਪੁਰ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ 'ਚ ਸ਼ਾਮਲ ਹੋਏ ਨੇ। ਜਾਣੀ ਕਿ ਵੱਡੇ ਦਿੱਗਜ ਜ਼ਿਲ੍ਹਾ ਸੰਗਰੂਰ ਦੇ ਵੱਡੇ ਆਗੂ ਸ਼ਾਮਲ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ 'ਚ। ਜਾਣੀ ਕਿ ਪਰਮਿੰਦਰ ਸਿੰਘ ਢੀਂਡਸਾ ਗਰੁੱਪ ਆ ਜਿਹੜਾ, ਉਹ ਗਰੁੱਪ ਨੂੰ ਵੱਡਾ ਕਿਤੇ ਨਾ ਕਿਤੇ ਇੱਕ ਹੌਸਲਾ ਅਫਜ਼ਾਈ ਮਿਲੀ ਆ ਕਿ ਵੱਡੇ ਆਗੂ ਉਧਰੋਂ ਸਾਡੇ ਨਾਲ ਸ਼ਾਮਲ ਹੋਏ ਨੇ। ਸੋ ਲਗਾਤਾਰ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ ਕਿ ਤਸਵੀਰਾਂ ਲਗਾਤਾਰ ਜਿਹੜੀ ਸਟੇਜ ਆ ਉਹ ਚੱਲ ਰਹੀ ਆ ਅਤੇ ਦੋ ਸਟੇਜਾਂ ਲੌਂਗੋਵਾਲ 'ਚ ਚੱਲ ਰਹੀਆਂ ਨੇ। ਸੋ ਲਗਾਤਾਰ ਦੋਨੇ ਸਟੇਜਾਂ ਤੇ ਵੱਡੇ ਆਗੂ, ਪੂਰੇ ਪੰਜਾਬ ਦੇ ਦਿੱਗਜ ਲੀਡਰ ਅੱਜ ਪਹੁੰਚੇ ਹੋਏ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.